20000 ਦੀ ਦੇ ਦਾਂਗੇ।
ਹਾਂ, ਇੰਨੀ ਸਮੀ ਬਾਈ ਵੱਛੀ ਕੋਈ ਦਿਖਾ ਦਿਓ ਕਿਤੇ ਹੈਗੀ ਤੇ।
10 ਕਿਲੋ ਦੁੱਧ ਬਾਈ ਹਨਾ?
ਬਿਲਕੁਲ ਬਾਈ।
ਤਾਜੀ ਸੂਈ ਵੀ ਆ। ਤੇ ਮੁੱਲ ਇਹਦਾ ਆਪਾਂ ਕੀਤਾ ਏ 45 ਜੀ ਬਾਈ।
ਹਾਂ, 45000 ਰੁਪਏ। ਬਾਕੀ ਤੇਰੇ ਬਾਈ ਇਸ ਚੈਨਲ ਤੇ ਵੇਖਦੇ ਆ ਬਾਈ, ਇਹੋ ਜਿਹੀਆਂ 80 90 90 ਹਜ਼ਾਰ ਦੇ ਵੇਖਦੇ ਆ। ਤੇ ਆਪਾਂ ਵੀ ਵੇਚਾਂਗੇ, ਪਰ ਜੇ ਕੱਚੀ ਆ ਤੇ ਕੱਚੀ ਦਾ ਮੁੱਲ ਆ, ਜੇ ਪੱਕ ਗਈ ਤੇ ਪੱਕਾ ਮੁੱਲ ਹੋਊਗਾ।
ਬਿਲਕੁਲ ਬਾਈ ਹਨਾ। ਫਿਰ ਉਹੀ ਜਿਹਾ ਮੁੱਲ ਹੋ ਜੂ।
ਹਾਂ, ਸੂਣ ਚ ਦੇ।
10 ਦਿਨ ਬਾਈ।
ਹਾਂ ਬਾਈ, ਇਹ 9 ਤਰੀਕ ਨੂੰ ਦਿਨ ਪੂਰੇ ਆ। ਕੱਦ ਕੁੱਦ ਬਾਈ ਤੁਸੀਂ ਵੇਖ ਸਕਦੇ ਮੇਰੇ ਬਰਾਬਰ ਆਉਂਦੀ ਬਾਈ।
ਕੱਦ ਕੁੱਦ ਵੀ ਬਾਈ ਪਲੀ ਪੁਲੀ ਬਹੁਤ ਸੋਹਣੀ ਆ ਹਨਾ।
ਹਾਂ, ਬਹੁਤ ਚੰਗੀ ਸਮੀ ਆ ਬਾਈ।
ਤੇ ਬਾਕੀ ਆ ਨਾੜਾਂ ਨੂੜਾਂ ਦੇਖੋ ਬਾਈ ਹਨਾ, ਦੁੱਧ ਵਾਲੀਆਂ ਜਿਵੇਂ ਐਨਕ ਆਪਾਂ ਕਹਿ ਦਈਏ।
ਹਾਂ, ਉਹ ਇਹ ਬਾਈ 20 ਕਿਲੋ ਦੁੱਧ ਦਊਗੀ ਪੱਕਾ।
20 ਕਿਲੋ ਬਾਈ। ਤੇ ਅੱਜ ਫਿਰ ਬਾਈ ਕੱਚੀ ਕੱਚੀ ਕਿੰਨੇ ਦੇਣੀ ਹੈ ਗੁੜ ਬਾਈ?
ਇਹ ਮਾਂ ਬਾਈ ਆਪਾਂ ਤਲਵੰਡੀੋਂ ਲਈ, ਇਹਦੀ ਮਾਂ ਵੀ ਹੈਗੀ ਆ।
ਓਕੇ
20 ਕਿਲੋ ਦੁੱਧ ਦੀ ਮਾਂ ਦੇਈ ਜਾਂਦੀ ਬਾਈ।
ਓਕੇ,
ਤਲਵੰਡੀ ਖੜੀ ਆ, ਮੈਂ ਹੀ ਅਗਲੇ ਨੂੰ ਦਵਾ ਕੇ ਲਿਆਇਆ ਸੀਗਾ।
ਠੀਕ ਹੈ ਬਾਈ।
ਉਹਨੇ ਜਦ ਦੀਪੇ ਲਿਆਣੀ ਤਾਂ ਤੂੰ ਲੈ ਜਾ। ਮੈਂ 10 ਕਿਲੋ ਬਾਈ,
ਬਾਈ ਇਹਦੇ ਥੱਲੇ ਕਿੰਨਾ ਦੁੱਧ ਆ ਬਾਈ? 10 ਕਿਲੋ ਦੁੱਧ ਤੇ ਮੁੱਲ ਇਹਦਾ ਆਪਾਂ ਕੀਤਾ ਏ 45000 ਤੇ ਤਾਜੀ ਸੂਈ ਆ ਮਿੱਤਰੋ, ਲੁੱਟ ਲਓ ਮੇਲਾ।
45000 ਰੁਪਈਆ।
ਮੈਂ ਕਹਿੰਦਾ ਵੀ ਦੁੱਧ ਕਾਹਦਾ ਮੱਝ ਹੀ ਆ ਇੱਕ ਤਰ੍ਹਾਂ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚਿਆ ਵੀਰੇ ਕੁਲਦੀਪ ਬਾਈ ਦਾ ਸ਼ਹਿਰ ਹੈਗਾ ਤਲਵੰਡੀ ਭਾਈ, ਛੀਨਾ ਡੇਅਰੀ ਫਾਰਮ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਤੁਹਾਨੂੰ ਜਿਹੜੇ ਤਿੰਨ ਨਗ ਕਵਰ ਕਰਕੇ ਦਿਖਾਵਾਂਗੇ, ਤਿੰਨਾਂ ਦੇ ਰੇਟ ਬਿਲਕੁਲ ਨਿੱਕੇ ਨਿੱਕੇ ਜੋੜੇ ਆ। ਦੀਪੇ ਬਾਈ, ਪਹਿਲਾਂ ਤਾਂ ਤਾਜੀ ਸੂਈ ਬਾਰੇ ਦੱਸ ਦੀ ਬਾਈ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ, ਇਹ ਪਹਿਲਾ ਸੂਆ ਸੂਈ ਆ ਬਾਈ, ਇਹ 5-6 ਦਿਨਾਂ ਸੂਈ ਆ।
ਜੀ ਬਾਈ,
10 ਕਿਲੋ ਦੁੱਧ ਬਰੇ ਹਾਜ਼ਰ ਆ ਥੱਲੇ ਇਹਦੇ।
ਜੀ ਬਾਈ।
ਚੋਣ ਚਾਣ ਬਹੁਤ ਚੰਗਾ, ਮੈਂ ਵਾਲੀ ਚਵਾਈ, ਮੋਟੀ ਧਾਰ ਆ ਇਹਦੀ ਬਾਈ।
ਦੀਪੇ 10 ਲੀਟਰ ਦੁੱਧ ਹਨਾ, ਤੇ ਮਗਰ ਇਹਦੇ ਬੱਚਾ ਹੈਗਾ ਬੱਚਾ, ਤੇ ਦੇਣੀ ਕਿੰਨੇ ਦੀ ਬਾਈ?
ਹਾਂਜੀ, ਬੱਚਾ ਇਹ 45 ਦੀ ਬਾਈ ਦੇ ਦਾਂਗੇ ਜੀ।
45 ਦੀ। ਦੀਪੇ ਤੋਰ ਦੀ ਥੋੜਾ ਜਿਹਾ ਹਨਾ, ਤੇ ਉਹਦੇ ਨਾਲ ਤੋਰੇ ਤਾਰੇ ਦਾ ਪਤਾ ਲੱਗ ਜਾਂਦਾ ਜਾਨਵਰ ਦਾ।
ਹਾਂਜੀ,
ਤੇ ਉਹ ਚਵਾਈ ਚੁਈ ਵਾਲੋ ਠੰਡੀ ਸੀ ਲੈ ਬਾਈ,
ਬਹੁਤ ਬਾਈ, ਆਪਾਂ ਚੋ ਕੇ ਵਿਖਾਵਾਂਗੇ ਤੈਨੂੰ, ਆ ਜਾ।
ਚੋ ਕੇ ਦਿਖਾ ਦਾਂਗੇ ਬਾਈ ਕਹਿੰਦਾ ਹਨਾ। ਇਹ ਆਹ ਦੇਖੋ ਤੁਸੀਂ ਹਨਾ ਕਰਮ ਵਾਲੀ ਨੂੰ ਬਾਈ, ਮੈਂ ਮੋੜ ਲਈ ਬਾਈ, ਆ ਲਾਈਟ ਦੇ ਕੋਲੇ ਕੋਲੇ ਮੋੜ ਲਈ ਬਾਈ ਇਹਨੂੰ। ਇਹ ਇੱਥੋਂ ਦੀ ਦੇਖੋ ਹਨਾ, ਉਹ ਨਵਾਂ ਜਿਹਾ ਅੰਗ ਆ ਬਾਈ ਹਨਾ, ਚਾਰ ਸੂਏ ਪਿਆਊਗੀ ਹਨਾ। ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਬਾਈ ਤਾਜੀ ਆ ਹਨਾ।
ਬਿਲਕੁਲ।
ਇਹ ਦੀਪੇ ਅੰਦਰ ਹੀ ਲਈ ਚੱਲ ਬਾਈ, ਜਿਹੜੇ ਇਹਦੀ ਵੀਡੀਓ ਬਣਾਈ ਜਾਂਦੇ ਆਪਾਂ ਹਨਾ।
ਹਾਂ, ਇੱਕ ਲੈ ਜਾਣਾ, ਲੈ ਜਾਣਾ ਬਾਈ। ਇੱਕ ਹੈ ਵੀ ਦੰਦਾਂ ਚ ਆ ਬਾਈ ਇਹ।
ਅੱਛਾ ਦੰਦਾਂ 'ਚ ਬਾਈ, ਓਕੇ,
ਚੌਗੀ ਹੋਊਗੀ ਬਾਈ ਇਹ।
ਚੌਗੀ ਹੋਊਗੀ ਹਨਾ। ਤੇ ਆਪਾਂ ਇਹਦੀਆਂ ਧਾਰਾਂ ਮਾਰ ਕੇ ਦਿਖਾਵਾਂਗੇ ਚਵਾਈ ਕਰਕੇ, ਉਹਦੇ ਨਾਲ ਪਤਾ ਲੱਗ ਜਾਂਦਾ ਜਾਨਵਰ ਕਿੰਨੇ ਕੁ ਹਨਾ ਉਹਦੇ ਵਾਲਾ ਇਹ।
ਆ ਜਾ ਪੁੱਤ।
ਆਹ ਦੇਖੋ ਜੀ, ਬਾਕੀ ਥਣ ਭਾਂਡਾ ਸੋਹਣਾ ਬਾਈ ਕਰਮ ਵਾਲੀ ਨੂੰ ਹਨਾ।
ਬਿਲਕੁਲ ਬਾਈ,
ਤੇ ਆਹ ਤੁਸੀਂ ਦੇਖੋ, ਇੱਥੋਂ ਤੁਹਾਨੂੰ ਥਣ ਭਾਂਡਾ ਮੈਂ ਨੇੜੋਂ ਜੱਜਮੈਂਟ ਕਰਾ ਵੀ ਦੇਵਾਂ। ਦੀਪੇ ਬਾਈ ਇਹਦੇ ਬਾਰੇ ਕਰਮ ਵਾਲੀ ਬਾਰੇ ਦੱਸ ਪਹਿਲਾਂ, ਇਹਦਾ ਫੇਸਬੁੱਕ ਦੀ ਕੁਆਲਿਟੀ ਦਿਖਾ ਯਾਰ, ਬੜੀ ਸੋਹਣੀ ਆ ਹਨਾ।
ਫੇਸ ਕੀ ਸਾਂਭੀ ਬਹੁਤ ਆ ਬੰਦੇ ਨੇ, ਗੋਲ ਮੋਲ ਆ ਬਾਈ ਯਾਰ, ਬਹੁਤ ਚੰਗੀ ਵੱਛੀ ਆ ਬਾਈ।
ਹਾਂ ਦੀਪੇ ਇਹਦੀ ਕੀ ਡਿਟੇਲ ਆ ਕਰਮ ਵਾਲੀ ਦੀ ਬਾਈ?
ਇਹ 13 ਮਹੀਨਿਆਂ ਦੀ ਵੱਛੀ ਆ ਬਾਈ।
13 ਮਹੀਨਿਆਂ ਦੀ।
ਪਿੱਠ ਪੁੜਾ ਵੇਖ ਬਾਈ ਇਹਦਾ ਤੋਂ ਲੱਗਿਆ ਦਾ।
ਬਿਲਕੁਲ ਹਨਾ ਬਾਈ। ਇਹ ਯਾਰ ਮੈਂ ਕਹਿੰਦਾ ਵੀ ਤੂੰ ਵੀ ਮੇਰੀ ਬਾਈ ਫੀਡ ਤੇ ਪਲੀ ਲੱਗਦੀ ਆ ਹਨਾ।
ਹਾਂ, ਸੀਲ ਸਾਊ ਵੀ ਬਹੁਤ ਆ ਬਾਈ, ਸੀਲ ਸਾਊ ਵੀ ਆ ਬਾਈ। ਲੈ ਬਾਈ ਲੈ, ਐ ਸੀਲ ਸਾਊ ਆ ਬਾਈ।
ਤੇ ਆਹ ਦੇਖੋ ਤੁਸੀਂ ਹਨਾ। ਤੇ ਦੀਪੇ ਕੀ ਇਹਦੀ ਮਾਂ ਮੂੰਹ ਦਾ ਦੱਸਿਆ ਉਹਨੇ ਰਿਕਾਰਡ ਕੋਡ ਬਾਈ?
ਮਾਂ ਬਾਈ ਆਪਾਂ ਤਲਵੰਡੀੋਂ ਲਈ, ਇਹਦੀ ਮਾਂ ਵੀ ਹੈਗੀ ਆ।
ਓਕੇ
20 ਕਿਲੋ ਦੁੱਧ ਦੀ ਮਾਂ ਦੇਈ ਜਾਂਦੀ ਬਾਈ।
ਓਕੇ,
ਤਲਵੰਡੀ ਖੜੀ ਆ, ਮੈਂ ਹੀ ਅਗਲੇ ਨੂੰ ਦਵਾ ਕੇ ਲਿਆਇਆ ਸੀਗਾ।
ਠੀਕ ਹੈ ਬਾਈ।
ਉਹਨੇ ਜਦ ਦੀਪੇ ਲਿਆਣੀ ਤਾਂ ਤੂੰ ਲੈ ਜਾ। ਮੈਂ ਚੱਲ ਮੈਨੂੰ ਦੇ ਦੇ, ਮੈਂ ਲੈ ਜਾਂਦਾ।
ਤੇ ਦੀਪੇ ਅੱਜ ਫਿਰ ਇਹ ਦੇਣੀ ਕਿੰਨੇ ਦੀ ਹੈ ਬਾਈ?
ਇਹ ਬਾਈ ਮੁੱਲ ਭਲਾ 25 ਕਰਾ ਲਾ, ਆਪਾਂ 20 ਦੀ ਦੇ ਦੇਣੀ ਬਾਈ।
20000 ਦੀ ਦੇ ਦਾਂਗੇ।
ਹਾਂ, ਇੰਨੀ ਸਮੀ ਬਾਈ ਵੱਛੀ ਕੋਈ ਦਿਖਾ ਦਿਓ ਕਿਤੇ ਹੈਗੀ ਤੇ।
ਦੀਪੇ ਦਿਖਾ ਦਿਓ। ਬਾਕੀ ਮੇਰੇ ਹਿਸਾਬ ਨਾਲ ਇਹਨੇ ਬਾਈ ਹੁਣ ਬਾਹਲੀ ਕੋਈ ਖੁਰਾਕ ਵੀ ਨਹੀਂ, ਜਮਾ ਰਾਜੀ ਆ ਹਨਾ, ਥੋੜੀ ਜੀ ਸਾਂਭ ਲਾ ਤੇ ਟੀਕਾ ਭਰਾ ਤੇ ਗੱਭਣ ਹੋ ਜੂਗੀ ਕਿ ਨਹੀਂ?
ਜਮਾ ਰਾਜੀ। ਠੀਕ ਹੈ। ਹਾਂ, ਜੇ ਕਿਸੇ ਨੇ ਬਾਈ ਵੇਖਣੀ ਉਹਦੀ ਮਾਂ ਵਿਖਾ ਦੂੰ, ਕੱਦ ਕਾਠ ਪੂਰਾ ਫੁੱਲ ਵਜਨ ਵਾਲੀ ਆ।
ਥਣ ਭਾਂਡਾ ਸੋਹਣਾ ਵਾ ਬਾਈ।
ਮੈਂ ਕਹਿੰਦਾ ਬੜਾ ਚੰਗਾ ਲੱਗਿਆ ਬਾਈ, ਆਪਾਂ ਵਿਖਾ ਵੀ ਦਵਾਂਗੇ।
ਬਸ ਠੀਕ ਹੈ ਨਾ, ਓਕੇ ਹੈ ਨਾ ਬਾਈ।
ਹਾਂਜੀ।
ਦੀਪੇ ਬਾਈ, ਇਹਦੇ ਜਰਸੀ ਬਾਰੇ ਦੱਸ ਦੀਂ ਬਾਈ, ਇਹਦੀ ਕਰਮ ਵਾਲੀ ਦੀ ਬਾਈ ਕੀ ਡਿਟੇਲ ਆ? ਕੱਦ ਕੁੱਦ ਬਹੁਤ ਸੋਹਣਾ ਬਾਈ ਹਨਾ, ਜਾਤ ਕੁਆਲਿਟੀ ਬੜੀ ਹੈ ਬਾਈ।
ਹਾਂ, ਇਹ ਚੱਲ ਤੂੰ ਪਹਿਲਾਂ ਦੱਸਤਾ, ਇਹ ਆਪਣੀ ਹੈ ਪੰਜਾਬ ਵਾਲੀ ਆ, ਦੂਜੀ ਨਹੀਂ ਬਾਈ।
ਜੀ ਬਾਈ, ਬਿਲਕੁਲ ਹਨਾ।
ਇਹਦੇ ਬਾਈ 10 ਦਿਨ ਪਏ ਆ ਵੀਰੇ ਸੂਣ ਚ ਇਹਦੇ।
10 ਦਿਨ ਬਾਈ।
ਹਾਂ ਬਾਈ, ਇਹ 9 ਤਰੀਕ ਨੂੰ ਦਿਨ ਪੂਰੇ ਆ। ਕੱਦ ਕੁੱਦ ਬਾਈ ਤੁਸੀਂ ਵੇਖ ਸਕਦੇ ਮੇਰੇ ਬਰਾਬਰ ਆਉਂਦੀ ਬਾਈ।
ਕੱਦ ਕੁੱਦ ਵੀ ਬਾਈ ਪਲੀ ਪੁਲੀ ਬਹੁਤ ਸੋਹਣੀ ਆ ਹਨਾ।
ਹਾਂ, ਬਹੁਤ ਚੰਗੀ ਸਮੀ ਆ ਬਾਈ।
ਤੇ ਬਾਕੀ ਆ ਨਾੜਾਂ ਨੂੜਾਂ ਦੇਖੋ ਬਾਈ ਹਨਾ, ਦੁੱਧ ਵਾਲੀਆਂ ਜਿਵੇਂ ਐਨਕ ਆਪਾਂ ਕਹਿ ਦਈਏ, ਚਾਰੇ ਥਣ ਇੱਕ ਦੂਜੇ ਤੋਂ ਪਾਸੇ ਦੀ ਦੀਦੇ ਨਹੀਂ।
ਹਾਂ, ਉਹ ਬਾਈ ਸੀਲ ਠੰਡੀ ਆ ਬਾਈ, ਲੈ ਲੈ।
ਹਾਂ, ਕੂਣੀ ਵੀ ਬਹੁਤ ਆ ਹਨਾ।
ਹਾਂ
ਬਿਲਕੁਲ ਬਾਈ। ਤੇ ਦੀਪੇ ਬਾਈ ਕੀ ਉਮੀਦ ਕਰਦੇ ਆ ਹਨਾ, ਜਿਵੇਂ 10 ਦਿਨ ਪਏ ਆ ਫੇਰ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਥਣ ਭਾਂਡੇ ਤੋਂ ਕਿੰਨੇ ਕੁ ਦੁੱਧ ਵਾਲੀ ਆ ਇਹ?
ਹਾਂਜੀ, ਇਹ ਬਾਈ 20 ਕਿਲੋ ਦੁੱਧ ਦਊਗੀ ਪੱਕਾ।
20 ਕਿਲੋ ਬਾਈ। ਤੇ ਅੱਜ ਫਿਰ ਬਾਈ ਕੱਚੀ ਕੱਚੀ ਕਿੰਨੇ ਦੇਣੀ ਹੈ?
ਇਹ 75 ਦੀ ਦੇ ਦਾਂਗੇ ਬਾਈ।
75,000 ਦੀ।
ਹਾਂ, ਜੇ ਕੋਈ ਤਿਆਰ ਹੋ ਗਈ ਬਾਈ ਫਿਰ ਮੁੜ ਕੇ ਰੇਟ ਯਾਨੀ ਕਿ ਵਧਣਾ, ਪਲੱਸ ਹੋ, ਹਾਂ ਪਲੱਸ ਹੋਊਗਾ ਵੀ ਪਹਿਲਾਂ ਦੱਸ ਦਾਂਗੇ।
ਫੇਰ ਨਾ ਕੋਈ ਬੰਦਾ ਇਹ ਵੀਡੀਓ ਦੇਖ ਕੇ ਕਹਦੇ ਬਾਈ ਇਹ ਮਾੜਾ ਜਿਹਾ ਆਪਾਂ ਇੱਕ ਵਾਰੀ ਤੋਰਾ ਦਿਖਾ ਦਈਏ ਬਾਈ ਹਨਾ।
ਹਾਂਜੀ, ਇਹ ਵੀ ਹੁਣੇ ਆਈ ਕਰਕੇ ਆ, ਖੁਸ਼ਕ ਹੋ ਗਈ ਥੋੜੀ ਜੀ।
ਤੇ ਬਿਲਕੁਲ ਹਨਾ ਬਾਈ, ਇਹ ਇੱਥੋਂ ਦੇਖੋ ਤੁਸੀਂ ਹਨਾ ਯਾਰ,
ਆਇਆ ਪੁੱਤ ਓਏ, ਚਾਰੂ ਚੂਰੂ ਬਹੁਤ ਆ ਬਾਈ।
ਓਕੇ ਹਨਾ ਬਾਈ। ਇਹ ਬਾਕੀ ਤੋਰੇ ਤਾਰੇ ਵੱਲੋਂ ਹਨਾ ਓਕੇ ਆ। ਬਾਕੀ ਦੀਪੇ ਲੇਵਾ ਹਜੇ ਸ਼ੁਰੂ ਹੀ ਆ ਹਨਾ, ਤੇ ਜਿਵੇਂ ਜਿਵੇਂ ਲੇਵੇ ਦੇ ਵਿੱਚ ਆਈ ਜਾਊਗੀ ਹਨਾ।
ਬਿਲਕੁਲ ਬਾਈ। ਹਾਂ, ਮੂੰਹ ਮਾ ਬਾਈ ਵਿਖਾ ਦੋ।
ਤੇ ਆਹ ਤੁਸੀਂ ਦੇਖ ਹਨਾ ਬਾਈ। ਦੀਪੇ ਲੈ ਚੱਲ ਬਾਈ, ਇਹ ਆਹ ਤੁਸੀਂ ਦੇਖੋ ਤੋਰੇ ਤਾਰੇ ਵੱਲੋਂ ਵੀ ਓਕੇ ਆ ਜਮਾ।
ਲੈ ਆ।
ਬਾਕੀ ਕੱਦ ਕਾਠ ਤਾਂ ਪੂਰਾ ਹੀ ਆ, ਪਹਿਲਾਂ ਹੀ ਬਾਈ ਨੇ ਦੱਸਤਾ ਹਨਾ। ਦੀਪੇ ਬਾਈ ਜਿਵੇਂ ਆਪਾਂ ਉਹ ਕਰਤਾ ਹਨਾ ਦੁੱਧ ਦਾ, ਚਲੋ ਪਲੂਣ ਦਾ ਆਪਾਂ ਨੂੰ ਆਈਡੀਆ ਆਂਦਾ, ਇਹਦੀ ਜਾਤ ਬਰੀਡ ਨੇ ਕੱਢਣਾ ਹੀ ਕੱਢਣਾ ਹਨਾ।
ਬਿਲਕੁਲ ਬਾਈ।
ਤੇ ਮੁੱਲ ਬਾਈ ਆਪਾਂ ਕੀਤਾ ਇਹਦਾ?
ਇਹਦਾ 75,000 ਰੁਪਈਆ ਬਾਈ, ਉਹਨਾਂ ਨਾਲ ਤਾਂ ਹੋਊਗਾ, ਲੈਣ ਦੇਣ ਵਾਲਾ ਰੇਟ ਹੋਊਗਾ ਬਾਈ।
ਜੀ ਬਾਈ,
ਬਾਕੀ ਤੇਰੇ ਬਾਈ ਇਸ ਚੈਨਲ ਤੇ ਵੇਖਦੇ ਆ ਬਾਈ, ਇਹੋ ਜਿਹੀਆਂ 80 90 90 ਹਜ਼ਾਰ ਦੇ ਵੇਖਦੇ ਆ, ਤੇ ਆਪਾਂ ਵੀ ਵੇਚਾਂਗੇ, ਪਰ ਜੇ ਕੱਚੀ ਆ ਤੇ ਕੱਚੀ ਦਾ ਮੁੱਲ ਆ, ਜੇ ਪੱਕ ਗਈ ਤੇ ਪੱਕਾ ਮੁੱਲ ਹੋਊਗਾ।
ਬਿਲਕੁਲ ਬਾਈ ਹਨਾ, ਫੇਰ ਉਹੇ ਜਿਹਾ ਮੁੱਲ ਹੋ ਜੂ ਹਨਾ ਬਾਈ।
ਹਾਂ, ਥਣਾ ਥੁਣਾ ਦੀ ਫੁੱਲ ਗਾਰੰਟੀ ਹੋਊਗੀ, ਬੇਫਿਕਰ ਕੋਈ ਲਿਖਦਾ ਬੰਦਾ।
ਤੇ ਦੀਪੇ ਬਾਈ ਆਪਾਂ ਮਰਾਈਏ ਧਾਰਾਂ ਉਹਦੀਆਂ ਕਰਮ ਵਾਲੀ ਦੀਆਂ ਹਨਾ।
ਹਾਂਜੀ ਹਾਂਜੀ, ਮਰਾ ਦੇ।
ਵੀ ਆਪਾਂ ਇਹਦੀ ਕਰਮ ਵਾਲੀ ਦੀ ਚਵਾਈ ਕਰਕੇ ਦਿਖਾਵਾਂਗੇ। ਦੀਪੇ ਥਣ ਥੁਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ ਬਾਈ ਹਨਾ।
ਬੰਦ ਬੰਦ।
ਬੱਚਾ ਬੜਾ ਤੇਜ਼ ਆ ਸੌਰੀ ਦਾ ਹਨਾ।
ਬਹੁਤ ਤੇਜ਼ ਆ ਬਾਈ, ਬਹੁਤ ਤੇਜ਼ ਆ।
ਜਿਹਨੇ ਬਾਈ ਥੋੜੀ ਜਿਹੀ ਉਰੇ ਨੂੰ ਖਿੱਚ ਲਈ ਬਾਈ ਇਹ, ਹਾਂ ਖਿੱਚ ਲੈ, ਖਿੱਚ ਲੈ ਬਾਈ, ਹਾਂ ਬਸ ਇੱਥੇ ਖੜ ਕੇ ਚੋ ਦੇ ਬਾਈ।
ਡਰਾਇਓ ਨਾ ਹੁਣ ਬੁੱਟਾ। ਉਹ ਬਈ ਬਾਲਟੀ ਦੇਖੀ, ਧਾਰ ਦੀ ਆਵਾਜ਼ ਆਉਂਦੀ ਕਿਵੇਂ।
ਜਿਹਨੇ ਬਾਈ ਪਰਲੀ ਸਾਈਡ ਨੂੰ ਜੀ ਬੱਚੇ ਵੱਲ ਨੂੰ, ਇਹ ਮਾੜੀ ਜਿਹੀ ਬਾਈ ਦੀ ਟੀ-ਸ਼ਰਟ ਜੀ ਕਰਦੀ ਲੋਟ ਬਾਈ,
ਇਹਨੇ ਕੀਤਾ ਤਾਂ ਸੀ ਸਹੀ, ਫੱਟੀ ਰਹਿ ਜਾਂਦੇ ਆ। ਲੱਤ ਸੀ ਕਰ ਲੈਂਦਾ ਬਾਈ, ਛਲ ਕਰ ਲੈਂਦਾ ਮਾੜੀ ਨੂੰ।
ਛੱਲ ਕਰ ਲਿਆ ਹਨਾ।
ਧਾਰਾਂ ਵਿਖਾ ਦੇ ਕੱਲੇ ਕੱਲੇ। ਥੱਲੇ ਰੱਖ ਲੈ ਬਾਲਟੀ। ਤੂੰ ਲੱਤ ਨਹੀਂ ਪਾਸੇ ਕਰਦਾ ਬਾਈ, ਲੱਤ ਪਾਸੇ ਕਰ।
ਕਰੇਗਾ ਮਗਰ ਲਾਈ ਮਾਰਦੀ ਬਈ। ਓਕੇ। ਜਿਹੇ ਜਿਹਾ ਵਿੱਤ ਆ ਬਈ, ਉਹ ਜਿਹਾ ਚੋਣ ਆ ਹਨਾ, ਚੋਣ ਦੇਖ ਤੂੰ ਹਨਾ ਬਾਈ।
ਥਣ ਮੈਂਹ ਵਾਲਾ ਲੱਗਿਆ ਬਾਈ ਇਹਨੂੰ।
ਹਾਂ, ਥਣ ਅਸਲੀ ਲੱਗਿਆ ਹੋਇਆ ਇਹਨੂੰ ਕਰਮ ਵਾਲੀ ਨੂੰ ਹਨਾ।
ਧਾਰ ਐਨ ਮੋਟੀ ਧਾਰ ਆ ਬਾਈ। ਹੈਲੋ, ਹਾਂਜੀ, ਹਾਂ ਹਾਂ।
ਬਾਕੀ ਚਵਾਈ ਚਵੂਈ ਆਪਾਂ ਕਰਕੇ ਦਿਖਾਉਣ ਦਾ ਮੇਨ ਮਕਸਦ ਇਹ ਹੀ ਹੁੰਦਾ ਵੀ ਠੰਡਾ ਸੀਲ ਆ ਪਸ਼ੂ ਜਾਂ ਕਿਵੇਂ ਆ ਕਿ ਨਹੀਂ।
ਉਹ ਪਾਈ ਜਾਂਦਾ ਜੇ, ਦੱਸ ਜਲਦੀ।
ਬਾਕੀ ਜਿੰਦੇ ਵੀ ਆਪਦੇ ਵਾਲਾ ਫੋਨ ਵੀ ਗੱਡੀ ਮਾਰ ਮੋਬਾਈਲ ਦੇ ਵਾਲਾ ਫੜਾ ਦੇ ਮੈਨੂੰ, ਕਰ ਲੈਣਾ ਮੈਂ ਆਪੇ।
ਲੌਕ ਤਾਂ ਖੋਲਣਾ ਪਊਗਾ।
ਕਿਵੇਂ ਆ ਜਾਂਦੇ ਬਾਈ, ਠੀਕ ਆ ਹੈ? ਚਵਾਈ ਚਵੂਈ ਓਕੇ ਜਮਾ? ਦੀਪੀ, ਮੈਂ ਅੱਗੇ ਵੀ ਵੀਡੀਓ ਦੇ ਵਿੱਚ ਬੋਲਦਾ ਨਾ, ਨਵੇਂ ਅੰਗ ਦਾ ਬਾਈ ਇਹ ਹੋ ਜਾਂਦਾ ਨਾ, ਚਾਰ ਸੂਏ ਸੌਖੇ ਪਿਆ ਜਾਂਦਾ ਬਾਈ ਕਿ ਨਹੀਂ?
ਬਿਲਕੁਲ ਬਾਈ ਬਿਲਕੁਲ। ਯਾਰ ਆਪਾਂ ਚੀਜ਼ ਲਿਆਉਣੀ ਚੰਗੀ, ਅਗਲਾ ਜਿਹੜਾ ਯਾਦ ਕਰੇ। ਮੈਂਹ ਆ ਨਾਲੇ ਬਾਈ, ਗਾਂ ਨਹੀਂ ਨਾਲੇ।
ਹਾਂ, ਬਾਕੀ ਜੇ ਦੀਪੇ ਗੱਲਬਾਤ ਕਰ ਲਈਏ ਹਨਾ, ਟੋਕੜਾ ਟੁਕੜਾ ਵਿਕੀ ਜਾਂਦੀਆਂ ਬਾਈ ਕਿ ਨਹੀਂ ਹਨਾ?
ਹੋਰ ਦੱਸ। ਹਾਂਜੀ, ਬਿਲਕੁਲ ਬਾਈ ਬਿਲਕੁਲ। ਰੰਗ ਰੁੰਗ ਸਾਫ ਆ ਬਾਈ।
ਇਹ ਤਾਜੀ ਸੂਈ ਵੀ ਹੈ।
ਜਿਹਨੇ ਜਿਹਨੇ ਘਰੇ ਚੋਣੀ ਆ ਉਹਨਾਂ ਨੂੰ ਬਾਹਲੀ ਚੰਗੀ ਆ ਬਾਈ।
ਹਾਂ ਬਿਲਕੁਲ ਹਨਾ ਬਾਈ, ਦੁੱਧ ਵੀ ਸੰਘਣਾ ਹੋਊਗਾ ਹਨਾ।
ਦੁੱਧ ਵੀ ਸੰਘਣਾ ਬਾਈ, ਚਿੱਟਾ ਦੁੱਧ ਆ ਬਰਫ ਵਰਗਾ ਦਾ।
ਦੀਪੀ ਚਲੋ ਇਹ ਆਈਡੀਆ ਹੁੰਦਾ ਹਨਾ ਵੀ ਜਿਵੇਂ ਹੁਣ 6ਵੇਂ ਦਿਨ ਤੇ ਇੰਨੇ ਦੁੱਧ ਤੇ ਆਣਾ, ਕਿੰਨੇ ਦੁੱਧ ਤੇ ਚਲੀ ਜਾਊ ਕੋਈ ਬੰਦਾ ਸੇਵਾ ਵਾਲਾ ਹੋਏ?
ਹਾਂ ਯਾਰ 12-13 ਕਿਲੋ ਵੀਰੇ ਮੌਜ ਨਾਲ ਪਿਆ ਦੂਗੀ, ਐਵੇਂ ਬਾਹਲਾ ਕਹਿਣ ਦਾ ਫਾਇਦਾ ਕੋਈ ਨਹੀਂ, ਪਰ ਮੱਝਾਂ ਵਰਗਾ ਦੁੱਧ ਆ ਇਹਦਾ,
12 13। ਮੈਨੂੰ ਪਹਿਲਾਂ ਹੀ ਇਹ ਗੱਲ ਪਤਾ ਸੀ, ਮੈਨੂੰ ਦੀਪੇ ਨੇ ਦੁੱਧ 12 ਜਾਂ 13 ਹੀ ਕਹੂਗਾ, ਪਰ ਕਈ ਮੇਰੇ ਵਰਗਾ ਅਗਲਾ ਕਹਿੰਦਾ ਬਾਈ 15 16 17 ਤੇ ਚਲੀ ਜਾਊ ਕਿ ਨਹੀਂ, ਉਹਦਾ ਕੋਈ ਫਾਇਦਾ ਨਹੀਂ ਕਿ ਨਹੀਂ।
ਉਹਦਾ ਕੀ ਫਾਇਦਾ ਬਾਈ ਐਵੇਂ ਝੂਠ ਮਾਰੋ ਦਾ ਯਾਰ।
ਬਾਕੀ ਉਹ ਸੀਲ ਸਲਾਗਾ ਖੜ ਕੇ ਦੁੱਧ ਦੇ ਤਾਂ ਸਭ ਤੋਂ ਵੱਡੀ ਗੱਲ ਇਹੀ ਹੈ ਬਾਈ ਕਿ ਨਹੀਂ? ਦੀਪਕ, ਕਿੰਨਾ ਦੁੱਧ ਹੈ ਇਹਦੇ ਥੱਲੇ ਬਾਈ ਹੁਣ?
10 ਕਿਲੋ ਬਾਈ।
10 ਕਿਲੋ ਦੁੱਧ ਬਾਈ ਹਨਾ?
ਬਿਲਕੁਲ ਬਾਈ।
ਤਾਜੀ ਸੂਈ ਵੀ ਆ। ਤੇ ਮੁੱਲ ਇਹਦਾ ਆਪਾਂ ਕੀਤਾ ਏ 45,000 ਰੁਪਇਆ।
ਹਾਂ, 45,000 ਰੁਪਏ। ਬਿਲਕੁਲ
ਤੇ ਲਓ ਵੀ ਮਿੱਤਰੋ, ਲੁੱਟ ਲਓ ਮੇਲਾ, ਸੱਜਰ ਨਹੀਂ ਮਿਲਦੀ ਗੀ, ਤੋਕੜਾਂ ਬਥੇਰੀਆਂ ਮਿਲ ਜਾਂਦੀਆਂ, ਉਹਨਾਂ ਦਾ ਦੀਪੇ ਇਹ ਨਹੀਂ ਪਤਾ ਹੁੰਦਾ ਵੀ ਉਹ ਕਦੋਂ ਦੀ ਸੂਈ ਹੁੰਦੀ ਆ ਕਿ ਨਹੀਂ, ਹਨਾ?
ਬਿਲਕੁਲ ਬਾਈ, ਬਿਲਕੁਲ ਬਾਈ।
ਤੇ ਇਹ ਨਵਾਂ ਜਿਹਾ ਅੰਗ ਆ ਤੇ ਤੁਸੀਂ ਚਾਰ ਸੂਏ ਪੀਓਗੇ ਆਰਾਮ ਨਾਲ, ਤੁਹਾਡੇ ਘਰੇ ਨਾਲੇ ਕੋਈ ਵੱਡੀ ਵੱਡੀ ਰਕਮ ਨਹੀਂ ਲੱਗਣੀ ਕਿ ਨਹੀਂ, ਨਾਲੇ ਤੁਹਾਡੇ ਘਰੇ ਦੁੱਧ ਹੋ ਜਾਊਗਾ, ਨਾਲੇ ਕਦੇ ਆਂਢ ਗੁਆਂਢ ਬੰਦੇ ਦਾ ਡੰਗਾ ਲਾਊਗੀ ਇਹ ਕਿ ਨਹੀਂ?
ਬਿਲਕੁਲ ਬਾਈ। ਹਾਂ, ਲੈ ਲੈ ਜੂ, ਲੈ ਜੂ, ਲੈ ਜੂ। ਪਰ ਜਿਹੜਾ ਵੀ ਕਹੂਗਾ ਵਾਕਈ ਬਾਈ ਦੁੱਧ ਤੂੰ ਦੱਸਿਆ ਸੰਘਣਾ ਤੇ ਸੰਘਣਾ ਹੀ ਆ।
ਠੀਕ ਆ ਨਾ ਬਾਈ। ਬਾਕੀ ਚਵਾਈ ਵੀ ਮੇਰੇ ਹਿਸਾਬ ਨਾਲ ਬਾਈ ਆ 4 ਮਿੰਟ ਦੀ ਵੀਡੀਓ ਹੋਈ ਹੈ ਜੀ ਹਨਾ, ਚਵਾਈ ਵੀ ਮੇਰੇ ਹਿਸਾਬ ਨਾਲ ਖੜ ਕੇ ਐਨ ਚਵਾਤੀ ਇਹਨੇ ਹਨਾ, ਐਨ ਸੀਲ ਠੰਡੀ ਕਰਕੇ ਚਵਾਤੀ ਕਿ ਨਹੀਂ?
ਹਾਂ ਬਿਲਕੁਲ ਬਾਈ।
ਤੇ ਦੀਪੇ ਤੁਹਾਨੂੰ ਚਵਾਈ ਹੋ ਜੂਗੀ ਬਾਈ। ਜਾਂਦੇ ਜਾਂਦੇ ਮੋਬਾਈਲ ਦੀ ਫਾਰਮ ਦੀ ਲੋਕੇਸ਼ਨ ਬੋਲ ਕੇ ਹਨਾ, ਤੇ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਵੀਰੇ ਆਪਣਾ, ਮੋਬਾਈਲ ਨੰਬਰ ਹੈਗਾ ਆਪਣਾ 9465515741। ਜੇ ਕਿਸੇ ਨੇ ਬਾਈ ਫਿਰੋਜ਼ਪੁਰ ਵਾਲਿਆਂ ਦਾ 34 ਕਿਲੋਮੀਟਰ ਵਾਟ ਆ, ਜੇ ਕਿਸੇ ਨੇ ਮੋਗੇ ਵਾਲਿਆਂ ਦਾ 25 ਆ, ਜੇ ਕਿਸੇ ਨੇ ਫਰੀਦਕੋਟੋਂ ਤਾਂ ਵੀ 25, ਜੇ ਕਿਸੇ ਨੇ ਜੀਰੇ ਵਾਲਿਆਂ ਦਾ 13 ਕਿਲੋਮੀਟਰ ਵਾਟ ਆ। ਤੇ ਛੀਨਾ ਫਾਰਮ ਆ ਵੀਰੇ ਆਪਣਾ।
ਠੀਕ ਆ ਨਾ ਬਾਈ। ਤੇ ਬਾਕੀ ਦੀਪੇ ਆਪਣਾ ਵਧੀਆ ਚੱਲੀ ਜਾਂਦਾ ਕੰਮ ਧੰਦਾ ਤਾਂ ਹਨਾ ਬਾਈ, ਨੀਲੀ ਹਨਾ, ਨੀਲੀ ਰਾਵੀ ਦੀਆਂ ਆਪਣੇ ਕੋਲੇ ਕਾਫੀ ਆਪਾਂ ਵੀਡੀਓ ਪਾਈਆਂ ਹਨਾ, ਬਹੁਤ ਪਿਆਰ ਆਈ ਜਾਂਦਾ ਉਹਦਾ ਹਨਾ।
ਵਧੀਆ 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 ਬਾਈ, ਬਹੁਤ ਪਾਈਆਂ ਬਾਈ, ਬਹੁਤ ਪਾਈਆਂ। ਅਸੀਂ ਬਾਈ ਛੱਡ ਕੇ ਆਏ ਆ ਨਵਾਂ ਸ਼ਹਿਰ ਤੇ 155 ਦੀ ਬਾਈ ਛੱਡ ਕੇ ਆਏ।
ਜੀ ਬਾਈ
ਮੈਂ ਵੀ ਬਹੁਤ ਵੱਡੀ ਸਿਆਸੀ ਬੰਦੇ ਨੇ ਇਹ ਗੱਲ ਕਹੀ ਸੀਗੀ, ਜੇ ਤੇਰੇ ਪਸੰਦ ਹੋਈ ਤੇ ਲਵਾਈ, ਤੇ ਨਹੀਂ ਤਾਂ ਵੀ ਸਾਨੂੰ ਮੋੜ ਦੀ।
ਠੀਕ ਆ।
ਹਾਂ, ਮੇਰੇ ਮੂੰਹ ਚ ਇਹਨਾਂ ਕਿਰਾਇਆ ਪਾ ਦੇਣਾ, ਚਾਹੇ ਕਿਰਾਇਆ ਜ਼ਰੂਰ ਪਾਤਾ ਸੀਗਾ, ਪਰ ਸਾਨੂੰ ਬਾਈ ਉਹਨੇ 10 ਕਿਲੋ ਗੁੜ ਦਿੱਤਾ ਤੇ ਸੇਵਾ ਸਾਡੀ ਬਾਈ ਬਹੁਤ ਪੂਰੀ ਕੀਤੀ।
ਹਾਂ, ਗੁੜ ਦਿੱਤਾ
ਤੇ ਉਹ ਆਂਦਾ ਬਈ ਮੈਨੂੰ ਵੀ ਤੁਸੀਂ ਬਹੁਤ ਚੰਗੀ ਚੀਜ਼ ਲਿਆ ਕੇ ਦਿੱਤੀ ਆ।
ਬਿਲਕੁਲ
ਆਂਦਾ ਵੀ ਸਾਨੂੰ ਇਹੋ ਜਿਹੀ ਹੋਰ ਲੈ ਕੇ ਦੇ, ਤੇ ਮੈਂ ਕੋਈ ਨਹੀਂ ਬਾਈ ਲੈ ਦਾਂਗੇ।
ਬਿਲਕੁਲ। ਦੀਪੇ ਇਹ ਚੀਜ਼ ਚਲੋ ਹਨਾ, ਤੇਰੀ ਇਹ ਸੋਚ ਆ ਵੀ ਮੈਂ ਜਿਹੜੀ ਚੀਜ਼ ਮੇਰੇ ਜਿਹੜੇ ਕੰਮ ਦਾ ਐਕਸਪੀਰੀਅੰਸ ਆ, ਆਮ ਕਈ ਬੰਦਾ ਅਗਲਾ ਕਹਿੰਦਾ ਬਾਈ ਅਸੀਂ ਛੱਡਣ ਨਹੀਂ ਜਾਣੀਗੀ ਵੀ ਡਰਾਈਵਰ ਨੂੰ ਭੇਜ ਦਿਓ।
ਹਾਂ,
ਤੇਰੀ ਮੇਰੇ ਹਿਸਾਬ ਨਾਲ ਵੀ ਆਪਾਂ ਜਿੰਨੀਆਂ ਕਿ ਵੀਡੀਓ ਪਾਉਂਦੇ, ਤੂੰ ਮੰਨ ਕੇ ਚਲੋ ਕੋਈ ਕੰਮ ਪੈ ਜੇ ਗੱਲ ਵੱਖਰੀ ਹੈ, ਨਹੀਂ 90% ਤੂੰ ਪਸ਼ੂ ਅਗਲੇ ਦੇ ਘਰੇ ਤਾਰ ਕੇ ਆਉਣਾ ਹਨਾ,
ਮੈਂ ਬਾਈ ਨਾਲ ਜਾਣਾ, ਖੁਦ ਜਾਣਾ।
ਹਨਾ
ਪਰ ਇੱਕ ਗੱਲ ਆ, ਬੰਦੇ ਦੀ ਬਹੁਤ ਦਲੇਰੀ ਵੇਖੀ, ਬੰਦਾ ਹੈ ਹੀ ਬਹੁਤ ਤਕੜਾ ਸੀਗਾ।
ਜੀ ਬਾਈ।
ਮੈਂ ਕਿਹਾ ਜੀ ਪਾਸ ਕਰ ਲਓ, ਕਹਿੰਦਾ ਬਾਈ ਤੇਰੀ ਪਾਸ ਕੀਤੀ ਹੈ, ਗੱਲ ਖਤਮ ਆ। ਕਹਿੰਦਾ ਮੈਂ ਨਹੀਂ ਕਹਿੰਦਾ ਪਾਸ ਕਰਨੀ, ਕਹਿੰਦਾ ਫਿਰ ਤਾਂ ਤੈਨੂੰ ਦੇਖੀ।
ਬਿਲਕੁਲ ਬਿਲਕੁਲ ਹਨਾ ਬਾਈ। ਤੇ ਇਹ ਗੱਲਾਂ ਬਾਈ, ਇਹ ਗੱਲਾਂ ਦੀਪੇ ਕਮਾਉਣੀਆਂ ਪੈਂਦੀਆਂ ਹਨਾ, ਵੀ ਆਪਾਂ ਹਰੇਕ ਬੰਦੇ ਨੂੰ ਆਪਾਂ ਕਹਿ ਨਹੀਂ ਸਕਦੇ ਕਿ ਨਹੀਂ।
ਹਾਂ ਹਾਂ ਹਾਂ,
ਤੇ ਦੀਪੇ ਬਿਲਕੁਲ ਹਨਾ ਬਾਈ,
ਸੇਵਾ ਕੀਤੀ ਬਾਈ ਨੇ ਫੁੱਲ ਸਾਡੀ, ਬਰਫੀ ਬੁਰਫੀ ਖਵਾਈ ਸਾਨੂੰ।
ਬਿਲਕੁਲ ਹਨਾ। ਤੇ ਦੀਪੇ ਬਾਈ ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
10 ਕਿਲੋ ਬਾਈ,
10 ਕਿਲੋ ਦੁੱਧ ਤੇ ਮੁੱਲ ਇਹਦਾ ਆਪਾਂ ਕੀਤਾ ਏ 45,000 ਤੇ ਤਾਜੀ ਸੂਈ ਆ ਮਿੱਤਰੋ, ਲੁੱਟ ਲਓ ਮੇਲਾ।
45,000 ਰੁਪਈਆ।
ਮੈਂ ਕਹਿੰਦਾ ਵੀ ਦੁੱਧ ਕਾਹਦਾ ਮੱਝ ਹੀ ਆ ਇੱਕ ਤਰੀਕੇ ਦੀ ਕਿ ਨਹੀਂ,
ਹਾਂ, ਹਜੇ ਸਗੋਂ ਬਾਈ ਨੇ ਪੈਰ ਸਗੋਂ ਪੱਟਿਆ ਨੀਗਾ ਤੇ ਪੈਰ ਉਵੇਂ ਰਿਹਾ ਪੈਰ ਇਹਦਾ।
ਉਵੇਂ ਹੀ ਖੜੀ ਆ। ਹਾਂ ਬਿਲਕੁਲ ਹਨਾ,
ਆ ਬਾਈ ਦੁੱਧ ਚੈੱਕ ਕਰ ਸਕਦੇ, ਕੋਈ ਬਾਜ਼ਾਰ ਨਹੀਂ, ਕੋਈ ਕੁਛ ਨਹੀਂ, ਨਾ ਹੀ ਬਾਜ਼ਾਰ ਲਾਉਣਾ ਬਾਈ ਅਸੀਂ, ਸਿੱਧੀ ਜੀ ਗੱਲ ਆ।
ਬਿਲਕੁਲ ਹਨਾ ਬਾਈ, ਲਾਉਣਾ ਬਾਈ ਨੇ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ।
ਹਾਂਜੀ।
ਬਾਕੀ ਬਾਈ ਕੋਲੇ ਇਦਾਂ ਦੇ ਜਿਹੜੇ ਨਗ ਆ ਹਨਾ ਉਹ ਆਉਂਦੇ ਜਾਂਦੇ ਰਹਿੰਦੇ ਆ, ਜਰਸੀ ਗਾਵਾਂ ਹੋਰ ਵੀ ਬਾਈ ਕੋਲੇ ਇੱਕ ਦੋ ਆਉਣੀਆਂ ਏ, ਤੇ ਕੋਈ ਸੱਜਣ ਫੋਨ ਲਾ ਲਿਓ ਤੇ ਤੁਹਾਡਾ ਵਧੀਆ ਮਾਣ ਤਾਣ ਕਰੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।